ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਸਵੇਰ ਦੇ ਤਕਰੀਬਨ ਸੱਤ ਵਜੇ ਆਪਾਂ ਮਾਰਨਿੰਗ ਵਾਕ 'ਚ ਸਾਰੇ ਘੁੰਮਦੇ ਪਏ ਸੀ ਤੇ ਬੜੀ ਅਨਫੋਰਚੂਨੇਟ ਗੱਲ ਪਤਾ ਲੱਗੀ। ਆਪਾਂ ਭਾਗੇ ਹੋਮ ਖੜੇ ਆ, ਗਲੀ ਨੰਬਰ ਗਿਆਰਾਂ ਬਾਰਾਂ ਦੇ ਕੋਲ। ਇਹ ਫੋਰਚੂਨਰ ਕਾਰ ਹੈ, ਰਾਤ ਨੂੰ ਕਿਸੇ ਨੇ ਖੜਾਈ ਹੈ ਆਪਣੇ ਇੱਥੇ ਮਹੱਲੇ ਦੇ ਵਰਮਾ ਜੀ ਹੈਗੇ ਨਾ, ਵਰਮਾ ਜੀ ਦੀ। ਇਹ ਕਾਰ ਦੇ ਦੇਖੋ ਚਾਰੋਂ ਦੇ ਚਾਰੋਂ ਟਾਇਰ, ਚਾਰੋਂ ਦੇ ਟਾਇਰ, ਚਾਰੋਂ ਟਾਇਰ ਹੱਥ ਨੂੰ ਚੋਰ ਕੱਢ ਕੇ ਲੈ ਗਏ ਜੀ। ਦੇਖੋ ਇੱਟਾਂ ਲਾਤੀਆਂ ਇਹਨਾਂ ਨੇ। ਇਹ ਦੇਖੋ ਜੀ, ਜਿਹੜੇ ਕਹਿੰਦੇ ਨਾ ਗੇਟ ਦੀ ਲੋੜ ਨਹੀਂ, ਸਿਕਿਉਰਿਟੀ ਦੀ ਲੋੜ ਨਹੀਂ, ਉਹਨਾਂ ਨੂੰ ਦੇਖ ਲਓ, ਇਹ ਦੋ ਲੱਖ ਰੁਪਏ ਦਾ ਬੰਦੇ ਦਾ ਨੁਕਸਾਨ ਹੋ ਗਿਆ, ਦੋ ਲੱਖ ਪਲੱਸ ਦਾ। ਠੀਕ ਹੈ,
ਕਹਿੰਦੇ ਸਾਡੇ ਬੂਹੇ ਅੱਗੇ ਗੇਟ ਲਾਓ।
ਹਾਂ, ਜਿਹੜੇ ਕਹਿੰਦੇ ਨਾ ਕਿ ਸਾਡੇ ਘਰ ਦੇ ਅੱਗੇ ਗੇਟ ਲਾਓ, ਉੱਥੇ ਗੇਟ ਲਾਓ, ਭਈ ਆਪਾਂ ਸਾਰੀ ਕਲੋਨੀ ਸਿਕਿਉਰ ਕਰਨੀ ਹੈ, ਗੱਡੀਆਂ ਤਾਂ ਬਾਹਰ ਹੀ ਖੜਨੀਆਂ ਵਾ। ਦੇਖ ਲਓ ਜੀ, ਇਹ ਦੇਖ ਲਓ, ਇਹ ਭਾਗੇ ਹੋਮ 'ਚ ਖੜੇ ਆ। ਇਹ ਦੇਖ ਲਓ ਜੀ, ਚਾਰੋਂ ਦੇ ਚਾਰੋਂ ਟਾਇਰ ਚੋਰੀ ਹੋ ਗਏ ਜੀ।